ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ABP Sanjha। ABP Sanjha ਤੇ ਇਸ ਵੇਲੇ ਦੀ ਵੱਡੀ ਖਬਰ ਮਾਨਸਾ ਤੋਂ ਆ ਰਹੀ ਹੈ। sidhu moosewala ਦੇ ਕਰੀਬੀ ਟਰਾਂਸਪੋਰਟਰ ਤੋਂ ਜਬਰਨ ਫਿਰੌਤੀ ਮੰਗਣ ਦੇ ਮਾਮਲੇ ਦੇ ਵਿੱਚ ਮਾਨਸਾ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਗੁਰਦਾਸਪੁਰ ਦੇ ਸ਼ੂਟਰ ਸਮੇਤ 4 ਆਰੋਪੀਆਂ ਨੂੰ ਡਲਹੌਜੀ ਦੇ ਨਜ਼ਦੀਕ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਸਾਡੇ ਨਾਲ ਸਾਡੇ ਸਹਿਯੋਗੀ ਨਵਦੀਪ ਜੁੜ ਚੁੱਕੇ ਨੇ। ਨਵਦੀਪ, sidhu moosewala ਦੇ ਕਰੀਬੀ ਦੇ ਘਰ ਦੇ ਬਾਹਰ ਜਿਹੜੀ ਮਾਨਸਾ ਦੇ ਵਿੱਚ ਬੀਤੇ ਦਿਨ ਫਾਇਰਿੰਗ ਹੋਈ ਸੀ, ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ, ਕੀ ਕਹੋਗੇ, ਕੀ ਹੈ ਪੂਰੀ ਜਾਣਕਾਰੀ?
ਬਿਲਕੁਲ ਅਸ਼ਰਫ, ਦੱਸਣਾ ਚਾਹਾਂਗਾ ਕਿ sidhu moosewala ਦੇ ਕਰੀਬੀ ਪ੍ਰਗਟ ਸਿੰਘ ਨਾਮੀ ਟਰਾਂਸਪੋਰਟਰ ਦੇ ਜਬਰਨ 30 ਲੱਖ ਰੁਪਏ ਦੀ ਫਿਰੌਤੀ ਅਤੇ ਉਸ ਦੇ ਘਰ ਫਾਇਰਿੰਗ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਪੁਲਿਸ ਹਰਕਤ ਵਿੱਚ ਆਈ। ਪੁਲਿਸ ਨੇ ਪਹਿਲਾਂ ਵੀ 3 ਆਰੋਪੀ ਪਕੜੇ ਗਏ, ਜਿਨ੍ਹਾਂ ਵਿੱਚੋਂ ਜੱਸੀ ਪੈਂਚਰ ਨਾਮ ਦਾ ਮੇਨ ਆਰੋਪੀ ਸੀ, ਜੋ ਕਿ ਫਿਰੋਜ਼ਪੁਰ ਜੇਲ੍ਹ ਵਿੱਚੋਂ ਇਹ ਸਾਰੀ ਘਟਨਾ ਨੂੰ ਉਸਨੇ ਅੰਜਾਮ ਦਿੱਤਾ ਸੀ ਅਤੇ ਉਸਦੇ ਇੱਕ ਸਾਥੀ ਜਸ਼ਨ ਕੈਨੇਡਾ ਅਤੇ ਹੁਸਨ, ਸੌਰੀ, ਜਸ਼ਨ ਇੰਗਲੈਂਡ ਅਤੇ ਹੁਸਨ ਕੈਨੇਡਾ ਨੇ ਫੋਰਨ ਦੀ ਧਰਤੀ ਤੋਂ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਸੀ, ਜਿਸ ਤੋਂ ਬਾਅਦ ਮੱਦੀ ਅਤੇ ਪ੍ਰਭਜੋਤ ਨੂੰ ਤੇ ਜੱਸੀ ਪੈਂਚਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਤੇ ਅੱਜ ਬੀਤੀ ਰਾਤ ਡਲਹੌਜੀ ਦੇ ਨਜ਼ਦੀਕ ਡਲਹੌਜੀ ਪੁਲਿਸ ਦੇ ਸਹਿਯੋਗ ਨਾਲ ਮਾਨਸਾ ਥਾਣਾ ਸਿਟੀ 2 ਪੁਲਿਸ ਵੱਲੋਂ 4 ਹੋਰ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਵਿੱਚੋਂ ਸਨੀ ਮਾਨ, ਅਮਰਜੀਤ ਸਿੰਘ ਜੋ ਕਿ ਗੁਰਦਾਸਪੁਰ ਦਾ ਸਾਬਕਾ ਫੌਜੀ ਹੈ, 7 ਸਾਲ ਫੌਜ ਵਿੱਚ ਵੀ ਰਿਹਾ ਹੈ ਔਰ ਸ਼ੂਟਰ ਹੈ, ਜਿਸ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਸੀ ਅਤੇ ਜਿਹੜੀ ਪ੍ਰਗਟ ਸਿੰਘ ਦੇ ਘਰ ਫਾਇਰਿੰਗ ਕੀਤੀ ਗਈ ਸੀ ਉਹ ਇਸੇ ਅੰਮ੍ਰਿਤਪਾਲ ਨੇ ਕੀਤੀ ਸੀ, ਜੋ ਕਿ ਸਾਬਕਾ ਫੌਜੀ ਹੈ। ਇਸ ਤੋਂ ਇਲਾਵਾ 2 ਹੋਰ ਇਸ ਦੇ ਸਾਥੀ ਨੇ, ਸਨੀ ਅਤੇ ਨੂਰਪ੍ਰੀਤ ਔਰ ਇੱਕ ਹੋਰ ਸਾਥੀ ਹੈ, ਜਿਨ੍ਹਾਂ ਨੂੰ ਚਾਰਾਂ ਨੂੰ ਅੱਜ ਮਾਨਸਾ ਦੀ ਕੋਰਟ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਮਾਨਸਾ ਪੁਲਿਸ ਵੱਲੋਂ ਇਹਨਾਂ ਤੋਂ 4 ਦਿਨ ਦਾ ਜਿਹੜਾ ਪੁਲਿਸ ਰਿਮਾਂਡ ਹਾਸਲ ਕੀਤਾ। ਦੱਸ ਦਈਏ ਕਿ ਜਿਹੜਾ ਇਹ ਹਥਿਆਰ ਜਿਹੜਾ ਚਲਾਇਆ ਗਿਆ ਸੀ, ਇਹ ਹਥਿਆਰ ਪਾਕਿਸਤਾਨ ਤੋਂ ਡਰੋਨ ਰਾਹੀਂ ਜਿਹੜਾ ਇੰਡੀਆ ਵਿੱਚ ਆਇਆ ਸੀ ਔਰ ਜਿਹੜਾ ਸੰਨੀ ਮਾਨ ਜੋ ਕਿ ਮਾਨਸਾ ਦੇ ਹੀ ਇੱਕ ਸਾਬਕਾ ਕੌਂਸਲਰ ਦਾ ਬੇਟਾ ਹੈ, ਉਹ ਇਹ ਬਾਰਡਰ ਤੋਂ ਹਥਿਆਰ ਲੈ ਕੇ ਆਇਆ ਸੀ, ਜਿਨ੍ਹਾਂ ਵਿੱਚ 15 ਜਨਵਰੀ ਨੂੰ ਮਾਨਸਾ ਥਾਣੇ ਦੀ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਅਤੇ 2 ਹਥਿਆਰ ਹੈ ਜਿਹੜੇ ਪਹਿਲਾਂ 15 ਜਨਵਰੀ ਨੂੰ ਬਰਾਮਦ ਕਰ ਲਏ ਗਏ ਸੀ ਤੇ ਇਹਨਾਂ ਤੇ ਪਰਚਾ ਦਿੱਤਾ ਗਿਆ ਸੀ। ਔਰ ਉਸ ਟਾਈਮ ਵੀ ਪੁੱਛਗਿੱਛ ਵਿੱਚ ਮਾਨਸਾ ਪੁਲਿਸ ਦੀ ਵੱਡੀ ਨਲਾਇਕੀ ਰਹੀ ਹੈ, ਕਿਉਂਕਿ ਸਨੀ ਮਾਨ 3 ਹਥਿਆਰ ਲੈ ਕੇ ਆਇਆ ਸੀ ਔਰ ਜੇ ਚੰਗੀ ਤਰ੍ਹਾਂ ਇਨਵੈਸਟੀਗੇਸ਼ਨ ਕੀਤੀ ਹੁੰਦੀ ਤਾਂ ਤੀਸਰਾ ਹਥਿਆਰ ਵੀ ਬਰਾਮਦ ਕੀਤਾ ਜਾ ਸਕਦਾ ਸੀ। ਔਰ ਸਾਡੇ ਸੂਤਰ ਦੱਸਦੇ ਆ ਕਿ ਸਨੀ ਮਾਨ ਨੇ ਪੁਲਿਸ ਨੂੰ ਇਹ ਗੱਲ ਦੱਸ ਦਿੱਤੀ ਸੀ ਕਿ ਉਸਨੇ ਚੰਡੀਗੜ੍ਹ ਦੇ ਨੂਰਪ੍ਰੀਤ ਨੂੰ ਜਿਹੜਾ ਤੀਸਰਾ ਹਥਿਆਰ ਦਿੱਤਾ ਔਰ ਉਸੇ ਹਥਿਆਰ ਨਾਲ ਜਿਹੜਾ ਇਹ ਪ੍ਰਗਟ ਸਿੰਘ ਦੇ ਜਿਹੜਾ ਘਰ ਬਾਹਰ ਫਾਇਰਿੰਗ ਕੀਤੀ ਗਈ ਹੈ। ਅਗਰ ਪੁਲਿਸ ਉਸ ਟਾਈਮ ਇਹ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਇਨਵੈਸਟੀਗੇਸ਼ਨ ਕਰਦੀ ਤਾਂ ਸ਼ਾਇਦ ਇਹ ਘਟਨਾ ਵੀ ਨਹੀਂ ਅੰਜਾਮ ਦਿੱਤਾ ਜਾ ਸਕਦਾ ਸੀ। ਹੁਣ ਮਾਨਸਾ ਪੁਲਿਸ ਨੇ ਟੋਟਲ 7 ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਹੁਸਨ ਕੈਨੇਡਾ ਅਤੇ ਜਸ਼ਨ ਇੰਗਲੈਂਡ ਜੋ ਕਿ ਉਹ ਅਜੇ ਗ੍ਰਿਫਤਾਰ ਕਰਨੇ ਬਾਕੀ ਹੈ, ਕਿਉਂਕਿ ਉਹਨਾਂ ਨੂੰ ਵੀ ਨਾਮਜ਼ਦ ਕੀਤਾ ਹੈ। ਔਰ ਦੂਸਰਾ ਜੋ ਪਾਕਿਸਤਾਨ ਦਾ ਕਨੈਕਸ਼ਨ ਇਸ 'ਚ ਸਾਹਮਣੇ ਆਇਆ ਕਿ ਡਰੋਨ ਰਾਹੀਂ ਕਿਵੇਂ ਹਿੰਦੁਸਤਾਨ ਦੀ ਧਰਤੀ ਤੇ ਹਥਿਆਰ ਆਉਂਦੇ ਆ ਤੇ ਕ੍ਰਾਈਮ ਕੀਤਾ ਜਾਂਦਾ ਹੈ, ਉਹ ਵੀ ਜਿਹੜਾ ਕਨੈਕਸ਼ਨ ਆਇਆ ਉਸ ਨੂੰ ਵੀ ਪੁਲਿਸ ਹੁਣ ਖੰਗਾਲੇਗੀ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਵਿੱਚ ਹੋਰ ਪੁਲਿਸ ਕੀ ਖੁਲਾਸੇ ਕਰਦੀ ਹੈ, ਕਿਉਂਕਿ ਅਜੇ ਤੱਕ ਮੀਡੀਆ ਦੇ ਸਾਹਮਣੇ ਪੁਲਿਸ ਨੇ ਕਿਸੇ ਵੀ ਚੀਜ਼ ਨੂੰ ਨਹੀਂ ਨਸ਼ਰ ਕੀਤਾ। ਔਰ ਸਾਡਾ ਐਸਐਸਪੀ ਮਾਨਸਾ ਨਾਲ ਸੰਪਰਕ ਕਰਨ ਵਾਰ-ਵਾਰ ਕੀਤਾ, ਪਰ ਉਹਨਾਂ ਨੇ ਸੰਪਰਕ ਤੇ ਕੋਈ ਵੀ ਜਵਾਬ ਨਹੀਂ ਦਿੱਤਾ। ਅਗਰ ਹੁਣ ਮਾਨਸਾ ਪੁਲਿਸ ਇਸ ਪੂਰੇ ਮਾਮਲੇ ਵਿੱਚ ਕਦੋਂ ਪੀਸੀ ਕਰਦੀ ਹੈ ਜਾਂ ਕਦੋਂ ਇਸ ਦਾ ਖੁਲਾਸਾ ਕਰਦੀ ਹੈ, ਇਹ ਅਹਿਮ ਹੋਏਗਾ। ਜੀ ਅਸ਼ਰਫ।
ਨਵਦੀਪ, ਪੁਲਿਸ ਕੋਲੋਂ ਕੋਈ ਜਾਣਕਾਰੀ ਮਿਲੀ ਹੈ ਕਿ ਕਿਹੜੇ ਗਰੁੱਪ ਦੇ ਨਾਲ ਇਹ, ਕਿਹੜੇ ਗੈਂਗ ਦੇ ਨਾਲ ਇਹ ਸੰਬੰਧਿਤ ਨੇ?
ਬਿਲਕੁਲ, ਦੱਸ ਦਈਏ ਕਿ ਜਿਹੜਾ ਜੱਸੀ ਪੈਂਚਰ ਜੋ ਕਿ ਫਿਰੋਜ਼ਪੁਰ ਜੇਲ੍ਹ ਵਿੱਚ ਹੈ, ਉਹ ਵੀ ਆਪਣੇ ਆਪ 'ਚ ਇੱਕ ਵੱਡਾ ਨਾਮ ਹੋ ਚੁੱਕਿਆ, ਕਿਉਂਕਿ ਜੱਸੀ ਪੈਂਚਰ ਤੇ 21 ਦੇ ਕਰੀਬ ਹੈ ਜਿਹੜੇ ਇਸ ਤਰ੍ਹਾਂ ਦੇ ਜਬਰਨ ਵਸੂਲੀ, ਘਰ ਦੇ ਬਾਹਰ ਫਾਇਰਿੰਗ ਕਰਨੀ ਜਾਂ ਕੋਈ ਇਸ ਤਰ੍ਹਾਂ ਦੇ ਮਾਮਲੇ ਦਰਜ ਨੇ ਇਰਾਦਾ ਕਤਲ ਦੇ। ਔਰ ਇਹ ਜੱਸੀ ਪੈਂਚਰ ਹੀ ਹੈ ਜੋ ਕਿ ਪੁਲਿਸ ਦੀ ਇਨਵੈਸਟੀਗੇਸ਼ਨ 'ਚ ਬਾਰ-ਬਾਰ ਆਇਆ ਕਿ ਇਹ ਜੇਲ੍ਹ ਵਿੱਚੋਂ ਬੈਠ ਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਫਿਰੌਤੀਆਂ ਤੇ ਘਟਨਾਵਾਂ ਨੂੰ ਅੰਜਾਮ ਦਿੰਦਾ ਹੈ। ਇਸ ਤੋਂ ਪਹਿਲਾਂ ਜਿਸ ਤਰ੍ਹਾਂ 15 ਜਨਵਰੀ ਦਾ ਮਾਮਲਾ ਹੈ, ਉਸ ਵਿੱਚ ਵੀ ਜੱਸੀ ਪੈਂਚਰ ਦਾ ਰੋਲ ਆਇਆ। ਉਸ ਤੋਂ ਪਹਿਲਾਂ ਬਰਨਾਲਾ ਪੁਲਿਸ ਵੱਲੋਂ ਗ੍ਰਿਫਤਾਰੀ ਕੀਤੀ ਗਈ ਸੀ, ਬਰਨਾਲਾ 'ਚ ਵੀ ਹਥਿਆਰ ਬਰਾਮਦ ਹੋਏ ਨੇ, ਉਸ ਵਿੱਚ ਵੀ ਇਸੇ ਜੱਸੀ ਪੈਂਚਰ ਦਾ ਨਾਮ ਸਾਹਮਣੇ ਆਇਆ ਸੀ। ਜੱਸੀ ਪੈਂਚਰ ਇੱਕ ਨਵਾਂ ਗੈਂਗਸਟਰ, ਬੀ ਕੈਟਾਗਰੀ ਦਾ ਗੈਂਗਸਟਰ ਹੈ, ਜਿਸ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਔਰ ਪੁਲਿਸ ਦੀ ਇਨਵੈਸਟੀਗੇਸ਼ਨ 'ਚ ਕਾਫੀ ਸਾਹਮਣੇ ਆਇਆ ਕਿ ਜੱਸੀ ਦਾ ਹੀ ਪਾਕਿਸਤਾਨ ਵਿੱਚ ਕਨੈਕਸ਼ਨ ਹੈ ਔਰ ਪਾਕਿਸਤਾਨ ਤੋਂ ਹਥਿਆਰ ਡਰੋਨਾਂ ਰਾਹੀਂ ਪੰਜਾਬ ਲਿਆਂਦੇ ਜਾਂਦੇ ਆ, ਜਿਸ ਤੋਂ ਬਾਅਦ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ। ਹੁਣ ਪੁਲਿਸ ਜੱਸੀ ਪੈਂਚਰ ਨੂੰ ਕਿਉਂਕਿ ਟ੍ਰਾਂਜਿਟ ਰਿਮਾਂਡ ਉੱਪਰ ਮਾਨਸਾ ਲਿਆਂਦਾ ਗਿਆ ਹੈ, ਔਰ ਜੱਸੀ ਪੈਂਚਰ ਤੋਂ ਹੋਰ ਕਿਹੜੇ ਖੁਲਾਸੇ ਹੁੰਦੇ ਨੇ ਉਹ ਵੀ ਦੇਖਣਾ ਹੋਵੇਗਾ। ਔਰ ਜੱਸੀ ਪੈਂਚਰ ਦਾ ਜੋ ਜੇਲ੍ਹਾਂ ਵਿੱਚੋਂ ਜਾਂ ਵਿਦੇਸ਼ ਦੇ ਲੋਕਾਂ ਨਾਲ ਕਿਸ ਤਰ੍ਹਾਂ ਸੰਪਰਕ ਹੋਇਆ, ਪਾਕਿਸਤਾਨ ਨਾਲ ਕਿਸ ਤਰ੍ਹਾਂ ਸੰਪਰਕ ਹੋਇਆ, ਇਹ ਦੇਖਣਾ ਜ਼ਰੂਰ ਅਹਿਮ ਹੋਏਗਾ ਕਿ ਹੁਣ ਪੁਲਿਸ ਇਸ ਮਾਮਲੇ ਵਿੱਚ ਕੀ ਰਾਜ ਉਗਲ ਪਾਉਂਦੀ ਹੈ ਜੱਸੀ ਪੈਂਚਰ ਤੋਂ, ਇਹ ਦੇਖਣਾ ਜ਼ਰੂਰ ਅਹਿਮ ਹੋਏਗਾ। ਜੀ
ਨਵਦੀਪ, ਜਾਣਕਾਰੀ ਦੇਣ ਲਈ ਬਹੁਤ ਬਹੁਤ ਸ਼ੁਕਰੀਆ।